ਆਮ ਆਦਮੀ ਪਾਰਟੀ ਨੇ ਜ਼ਿਮਨੀ ਚੋਣ 'ਚ ਜਿੱਤ ਦਾ ਇੱਕ ਪੱਕਾ ਫਾਰਮੂਲਾ ਲੱਭ ਲਿਆ ਹੈ। ਸੂਬੇ 'ਚ ਜਦੋਂ ਵੀ ਕੋਈ ਜ਼ਿਮਨੀ ਚੋਣ ਹੁੰਦੀ ਹੈ ਤਾਂ ਆਪ ਵਿਰੋਧੀ ਪਾਰਟੀ ਦੇ ਕਿਸੇ ਮਜ਼ਬੂਤ ਨੇਤਾ ਨੂੰ ਪਾਰਟੀ ਸ਼ਾਮਿਲ ਕਰਦੀ ਹੈ ਤੇ ਫਿਰ ਉਸ ਨੂੰ ਟਿਕਟ ਦੇ ਕੇ ਉਮੀਦਵਾਰ ਬਣਾ ਕੇ ਸ਼ਾਨਦਾਰ ਜਿੱਤ ਹਾਸਲ ਕਰ ਲੈਂਦੀ ਹੈ। ਹੁਣ ਤੱਕ ਆਪ ਤਿੰਨ ਸੀਟਾਂ ਤੇ ਇਸੇ ਫਾਰਮੂਲੇ ਦੇ ਨਾਲ ਜਿੱਤਣ 'ਚ ਸਫਲ ਰਹੀ ਹੈ। ਹੁਣ ਤਰਨਤਾਰਨ ਸੀਟ ਤੇ ਵੀ ਇਹੀ ਫਾਰਮੂਲਾ ਅਜਮਾਇਆ ਜਾ ਰਿਹਾ ਹੈ। ਬੇਸ਼ੱਕ ਆਮ ਆਦਮੀ ਪਾਰਟੀ ਦਾ ਇਹ ਫਾਰਮੂਲਾ ਕਾਮਯਾਬ ਨਜ਼ਰ ਆ ਰਿਹਾ ਹੈ, ਪਰ ਪਾਰਟੀ ਲੋਕਲ ਲੀਡਰਸ਼ਿਪ 'ਚ ਕਿਤੇ ਨਾ ਕਿਤੇ ਰੋਸ ਵੀ ਦਿਖਾਈ ਦੇ ਰਿਹਾ ਹੈ। ਉਧਰ ਵਿਰੋਧੀ ਧਿਰ ਵੀ ਇਸ ਨੂੰ ਮੁੱਦਾ ਬਣਾ ਕੇ ਆਪ ਪਾਰਟੀ ਅੰਦਰ ਕਲੇਸ਼ ਵਧਾਉਣ ਦੀ ਕੋਸ਼ਿਸ਼ ਕਰ ਰਹੀ ਹੈ। Punjab ਕਾਂਗਰਸ ਨੇ ਕਿਹਾ ਕਿ ਟਿਕਟਾਂ ਬਾਹਰਲਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ ਤੇ ਪਾਰਟੀ ਵਰਕਰ ਸਿਰਫ ਦਰੀਆਂ ਝਾੜਨ ਦੇ ਲਈ ਰੱਖੇ ਨੇ। Punjab ਕਾਂਗਰਸ ਨੇ ਸੋਸ਼ਲ ਮੀਡੀਆ ਹੈਂਡਲ ਤੇ ਆਪ 'ਚ ਸ਼ਾਮਿਲ ਹੋਏ ਦੂਜੀ ਪਾਰਟੀਆਂ ਦੇ ਲੀਡਰਾਂ ਦੀਆਂ ਤਸਵੀਰਾਂ ਸ਼ੇਅਰ ਕਰਕੇ ਲਿਖਿਆ ਹੈ ਕਿ ਭਮੱਕੜ ਸਿਰਫ ਦਰੀਆਂ ਵਿਛਾਉਣ ਤੇ ਝਾੜਨ ਨੂੰ ਹੀ ਰੱਖੇ ਨੇ। ਦਰਅਸਲ ਆਪ ਨੇ ਤਰਨਤਾਰਨ ਤੋਂ ਅਕਾਲੀ ਦਲ ਦੇ ਨੇਤਾ ਹਰਮੀਤ ਸੰਧੂ ਨੂੰ ਪਾਰਟੀ ਸ਼ਾਮਿਲ ਕੀਤਾ ਹੈ। ਸੰਧੂ ਇਸ ਸੀਟ ਤੋਂ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ। ਆਪ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਪਿਛਲੇ ਮਹੀਨੇ ਬਿਮਾਰੀ ਦੇ ਕਾਰਨ ਮੌਤ ਹੋਣ ਕਾਰਨ ਤਰਨਤਾਰਨ ਦੀ ਸੀਟ ਉੱਤੇ ਜ਼ਿਮਨੀ ਚੋਣ ਹੋਣੀ ਹੈ। ਬੇਸ਼ੱਕ ਅਜੇ ਨਾ ਤਾਂ ਜ਼ਿਮਨੀ ਚੋਣ ਦਾ ਐਲਾਨ ਹੋਇਆ ਹੈ ਤੇ ਨਾ ਹੀ ਸੰਧੂ ਨੂੰ ਉਮੀਦਵਾਰ ਬਣਾਇਆ ਹੈ, ਪਰ ਸਿਆਸਤ ਗਰਮਾ ਗਈ ਹੈ। ਦੱਸ ਦਈਏ ਕਿ ਆਪ ਨੇ ਹੁਣ ਤੱਕ ਜਲੰਧਰ ਪੱਛਮੀ, ਚੱਬੇਵਾਲ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੇ ਲੁਧਿਆਣਾ ਪੱਛਮੀ ਵਿਧਾਨ ਸਭਾ ਸੀਟਾਂ ਤੋਂ ਜ਼ਿਮਨੀ ਚੋਣ ਜਿੱਤ ਕੇ ਵਿਰੋਧੀਆਂ ਦੇ ਹੌਸਲੇ ਪਸਤ ਕੀਤੇ ਨੇ, ਪਰ ਤਰਨਤਾਰਨ ਸੀਟ ਔਖੀ ਜਾਪ ਰਹੀ ਹੈ ਕਿਉਂਕਿ ਇਹ ਵਿਧਾਨ ਸਭਾ ਸੀਟ ਸੰਸਦ ਮੈਂਬਰ ਅੰਮ੍ਰਿਤਪਾਲ ਦੇ ਸੰਸਦੀ ਇਲਾਕੇ 'ਚ ਪੈਂਦੀ ਹੈ, ਜੋ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ ਤੇ ਤਰਨਤਾਰਨ ਪੰਥਕ ਵੋਟ ਦਾ ਗੜ੍ਹ ਮੰਨੀ ਜਾਂਦੀ ਹੈ। ਇਸ ਲਈ ਆਪ ਅਕਾਲੀ ਦਲ ਦੇ ਨੇਤਾ ਸੰਧੂ ਨੂੰ ਲੈ ਕੇ ਆਈ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਆਖਿਰ ਆਪ ਦਾ ਇਹ ਫਾਰਮੂਲਾ ਕੰਮ ਕਰਦਾ ਹੈ ਜਾਂ ਫਿਰ ਨਹੀਂ। ਆਮ ਆਦਮੀ ਪਾਰਟੀ ਨੇ ਜ਼ਿਮਨੀ ਚੋਣ 'ਚ ਜਿੱਤ ਦਾ ਇੱਕ ਪੱਕਾ ਫਾਰਮੂਲਾ ਲੱਭ ਲਿਆ ਹੈ। ਸੂਬੇ 'ਚ ਜਦੋਂ ਵੀ ਕੋਈ ਜ਼ਿਮਨੀ ਚੋਣ ਹੁੰਦੀ ਹੈ ਤਾਂ ਆਪ ਵਿਰੋਧੀ ਪਾਰਟੀ ਦੇ ਕਿਸੇ ਮਜ਼ਬੂਤ ਨੇਤਾ ਨੂੰ ਪਾਰਟੀ ਸ਼ਾਮਿਲ ਕਰਦੀ ਹੈ ਤੇ ਫਿਰ ਉਸ ਨੂੰ ਟਿਕਟ ਦੇ ਕੇ ਉਮੀਦਵਾਰ ਬਣਾ ਕੇ ਸ਼ਾਨਦਾਰ ਜਿੱਤ ਹਾਸਲ ਕਰ ਲੈਂਦੀ ਹੈ। ਹੁਣ ਤੱਕ ਆਪ ਤਿੰਨ ਸੀਟਾਂ ਤੇ ਇਸੇ ਫਾਰਮੂਲੇ ਦੇ ਨਾਲ ਜਿੱਤਣ 'ਚ ਸਫਲ ਰਹੀ ਹੈ। ਹੁਣ ਤਰਨਤਾਰਨ ਸੀਟ ਤੇ ਵੀ ਇਹੀ ਫਾਰਮੂਲਾ ਅਜਮਾਇਆ ਜਾ ਰਿਹਾ ਹੈ। ਬੇਸ਼ੱਕ ਆਮ ਆਦਮੀ ਪਾਰਟੀ ਦਾ ਇਹ ਫਾਰਮੂਲਾ ਕਾਮਯਾਬ ਨਜ਼ਰ ਆ ਰਿਹਾ ਹੈ, ਪਰ ਪਾਰਟੀ ਲੋਕਲ ਲੀਡਰਸ਼ਿਪ 'ਚ ਕਿਤੇ ਨਾ ਕਿਤੇ ਰੋਸ ਵੀ ਦਿਖਾਈ ਦੇ ਰਿਹਾ ਹੈ। ਉਧਰ ਵਿਰੋਧੀ ਧਿਰ ਵੀ ਇਸ ਨੂੰ ਮੁੱਦਾ ਬਣਾ ਕੇ ਆਪ ਪਾਰਟੀ ਅੰਦਰ ਕਲੇਸ਼ ਵਧਾਉਣ ਦੀ ਕੋਸ਼ਿਸ਼ ਕਰ ਰਹੀ ਹੈ। Punjab ਕਾਂਗਰਸ ਨੇ ਕਿਹਾ ਕਿ ਟਿਕਟਾਂ ਬਾਹਰਲਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ ਤੇ ਪਾਰਟੀ ਵਰਕਰ ਸਿਰਫ ਦਰੀਆਂ ਝਾੜਨ ਦੇ ਲਈ ਰੱਖੇ ਨੇ। Punjab ਕਾਂਗਰਸ ਨੇ ਸੋਸ਼ਲ ਮੀਡੀਆ ਹੈਂਡਲ ਤੇ ਆਪ 'ਚ ਸ਼ਾਮਿਲ ਹੋਏ ਦੂਜੀ ਪਾਰਟੀਆਂ ਦੇ ਲੀਡਰਾਂ ਦੀਆਂ ਤਸਵੀਰਾਂ ਸ਼ੇਅਰ ਕਰਕੇ ਲਿਖਿਆ ਹੈ ਕਿ ਭਮੱਕੜ ਸਿਰਫ ਦਰੀਆਂ ਵਿਛਾਉਣ ਤੇ ਝਾੜਨ ਨੂੰ ਹੀ ਰੱਖੇ ਨੇ। ਦਰਅਸਲ ਆਪ ਨੇ ਤਰਨਤਾਰਨ ਤੋਂ ਅਕਾਲੀ ਦਲ ਦੇ ਨੇਤਾ ਹਰਮੀਤ ਸੰਧੂ ਨੂੰ ਪਾਰਟੀ ਸ਼ਾਮਿਲ ਕੀਤਾ ਹੈ। ਸੰਧੂ ਇਸ ਸੀਟ ਤੋਂ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ। ਆਪ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਪਿਛਲੇ ਮਹੀਨੇ ਬਿਮਾਰੀ ਦੇ ਕਾਰਨ ਮੌਤ ਹੋਣ ਕਾਰਨ ਤਰਨਤਾਰਨ ਦੀ ਸੀਟ ਉੱਤੇ ਜ਼ਿਮਨੀ ਚੋਣ ਹੋਣੀ ਹੈ। ਬੇਸ਼ੱਕ ਅਜੇ ਨਾ ਤਾਂ ਜ਼ਿਮਨੀ ਚੋਣ ਦਾ ਐਲਾਨ ਹੋਇਆ ਹੈ ਤੇ ਨਾ ਹੀ ਸੰਧੂ ਨੂੰ ਉਮੀਦਵਾਰ ਬਣਾਇਆ ਹੈ, ਪਰ ਸਿਆਸਤ ਗਰਮਾ ਗਈ ਹੈ। ਦੱਸ ਦਈਏ ਕਿ ਆਪ ਨੇ ਹੁਣ ਤੱਕ ਜਲੰਧਰ ਪੱਛਮੀ, ਚੱਬੇਵਾਲ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੇ ਲੁਧਿਆਣਾ ਪੱਛਮੀ ਵਿਧਾਨ ਸਭਾ ਸੀਟਾਂ ਤੋਂ ਜ਼ਿਮਨੀ ਚੋਣ ਜਿੱਤ ਕੇ ਵਿਰੋਧੀਆਂ ਦੇ ਹੌਸਲੇ ਪਸਤ ਕੀਤੇ ਨੇ। ਪਰ ਤਰਨਤਾਰਨ ਸੀਟ ਔਖੀ ਜਾਪ ਰਹੀ ਹੈ, ਕਿਉਂਕਿ ਇਹ ਵਿਧਾਨ ਸਭਾ ਸੀਟ ਸੰਸਦ ਮੈਂਬਰ ਅੰਮ੍ਰਿਤਪਾਲ ਦੇ ਸੰਸਦੀ ਇਲਾਕੇ 'ਚ ਪੈਂਦੀ ਹੈ, ਜੋ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ ਤੇ ਤਰਨਤਾਰਨ ਪੰਥਕ ਵੋਟ ਦਾ ਗੜ੍ਹ ਮੰਨੀ ਜਾਂਦੀ ਹੈ। ਇਸ ਲਈ ਆਪ ਅਕਾਲੀ ਦਲ ਦੇ ਨੇਤਾ ਸੰਧੂ ਨੂੰ ਲੈ ਕੇ ਆਈ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਆਖਿਰ ਆਪ ਦਾ ਇਹ ਫਾਰਮੂਲਾ ਕੰਮ ਕਰਦਾ ਹੈ ਜਾਂ ਫਿਰ ਨਹੀਂ।